ਪ੍ਰੇਜ਼ the Lord, ਸਾਰਿਆਂ ਨੂੰ ਜੈ masih ਦੀ। ਪੰਜਾਬ ਦੇ ਵਿੱਚ ਬੜੀ ਉਥਲ ਪੁਥਲ ਇਹਨਾਂ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੀ। ਬੜਾ ਕੁਝ ਪੰਜਾਬ ਦੇ ਵਿੱਚ ਹੋਇਆ। ਕਈਆਂ ਲਈ ਉਹ ਮਨੋਰੰਜਨ ਸੀ, ਕਈਆਂ ਲਈ ਉਹ ਸਟ੍ਰੈਸ ਦਾ ਸਮਾਂ ਸੀ, ਕਈਆਂ ਲੋਕਾਂ ਲਈ ਉਹ ਸਤਾਵ ਦਾ ਸਮਾਂ ਸੀ। ਬਟ ਐਟ the and ਪਰਮੇਸ਼ਵਰ ਚੀਜ਼ਾਂ ਆਪਣੇ ਤਰੀਕੇ ਦੇ ਨਾਲ ਕਰਦੇ ਨੇ, ਅਸੀਂ ਜਾਣਦੇ ਹਾਂ। ਬਾਈਬਲ ਦੱਸਦੀ ਹੈ ਇਸ ਧਰਤੀ ਉੱਤੇ ਜਿਹੜੀ ਵੀ ਚੀਜ਼ ਹੁੰਦੀ ਆ ਉਹ ਇਤਫਾਕ ਨਹੀਂ ਆ, ਉਹ ਪਰਮੇਸ਼ਵਰ ਦੀ ਯੋਜਨਾ ਦੇ ਤਹਿਤ ਹੁੰਦੀ ਆ। ਜੋ ਪਰਮੇਸ਼ਵਰ ਆਪਣੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕਰਨਾ ਚਾਹੁੰਦੇ ਨੇ ਉਹੀ ਹੁੰਦਾ ਹੈ। ਇਹਨਾਂ ਦਿਨਾਂ ਦੇ ਵਿੱਚ ਦੇਖਿਆ ਬੜੇ ਸਾਰੇ ਲੋਕ ਵਿਰੋਧ ਕਰ ਰਹੇ ਸਨ ਕ੍ਰਿਸਚੀਅਨਿਟੀ ਦਾ, ਮਸੀਹਤ ਦਾ। ਅਸੀਂ ਦੇਖਿਆ ਹੁਣ ਬੜੀ ਆਮ ਗੱਲ ਹੋ ਗਈ ਆ ਹਰ ਸਾਲ ਕ੍ਰਿਸਮਸ ਦੇ ਦਿਨਾਂ ਦੇ ਵਿੱਚ। ਇਹਨਾਂ ਦਿਨਾਂ ਦੇ ਵਿੱਚ ਦੇਖਿਆ ਕਿ ਬੜੀ ਆਮ ਗੱਲ ਹੋ ਗਈ ਹੈ ਕ੍ਰਿਸਮਸ ਦੇ ਮਹੀਨੇ ਦੇ ਵਿੱਚ ਜਾਂ ਇਹਨਾਂ ਦਿਨਾਂ ਦੇ ਵਿੱਚ ਮਸੀਹੀਅਤ ਦਾ ਵਿਰੋਧ ਹੋਣਾ ਤੇ ਮਸੀਹੀਆਂ ਦਾ ਵਿਰੋਧ ਹੋਣਾ। ਇਹ ਲੋਕਾਂ ਨੇ ਬੜਾ ਕਾਮਨ ਬਣਾ ਲਿਆ ਫੇਜ਼ ਕਿ ਹਾਂ ਵੀ ਅਸੀਂ masih ਲੋਕਾਂ ਦਾ ਵਿਰੋਧ ਕਰਾਂਗੇ ਇਹਨਾਂ ਦਿਨਾਂ ਦੇ ਵਿੱਚ, ਇਹਨਾਂ ਦੇ ਫੈਸਟੀਵਲ ਨੂੰ, ਇਹਨਾਂ ਦੇ ਤਿਉਹਾਰ ਨੂੰ, ਪ੍ਰਭੂ ਯਿਸੂ masih ਦੇ ਜਨਮ ਉਤਸਵ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਯਹੋਵਾ ਸਾਡੇ ਨਾਲ ਹੈ, ਉਹ ਕਦੀ ਵੀ ਆਪਣੇ ਲੋਕਾਂ ਦੇ ਆਨੰਦ ਨੂੰ ਖਰਾਬ ਨਹੀਂ ਹੋਣ ਦਿੰਦਾ। ਪਰਮੇਸ਼ਰ ਦਾ ਕਲਾਮ ਕਹਿੰਦਾ ਹੈ ਆਨੰਦਿਤ ਰਹੋ। ਮੈਂ ਤੁਹਾਨੂੰ ਫਿਰ ਕਹਿੰਦਾ ਵਾਂ ਆਨੰਦਿਤ ਰਹੋ। ਤੇ masih ਲੋਕ ਆਨੰਦਿਤ ਨੇ, ਉਹਨਾਂ ਦਾ ਪੀਸ, ਉਹਨਾਂ ਦਾ ਜੋਏ ਉਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਹੈ। ਬੜੇ ਖਾਸ ਵਿਸ਼ੇ ਤੇ ਅੱਜ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ ਵਾਂ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਜੇ ਤੁਹਾਨੂੰ ਇਹ ਵੀਡੀਓ ਦੇ ਵਿੱਚ ਮੇਰੇ ਵਿਚਾਰ ਚੰਗੇ ਲੱਗਣ ਜਾਂ ਮੇਰੇ ਦ੍ਰਿਸ਼ਟੀਕੋਣ ਤੁਹਾਨੂੰ ਸਹੀ ਲੱਗੇ ਤਾਂ ਆਪਣੇ ਕਮੈਂਟਸ ਜ਼ਰੂਰ ਦੇਣਾ ਤੇ ਲਾਈਕ ਜ਼ਰੂਰ ਕਰਨਾ ਵੀਡੀਓ ਨੂੰ, ਸ਼ੇਅਰ ਵੀ ਜ਼ਰੂਰ ਕਰਨਾ। ਪ੍ਰਭੂ ਦੇ ਦਾਸ ਪ੍ਰੇਰਿਤ ankur narula ਜੀ ਦੇ ਖਿਲਾਫਤ ਦੇ ਵਿੱਚ ਇਸ ਸ਼ੜਯੰਤਰ ਨੂੰ ਰਚਿਆ ਗਿਆ ਕਿਉਂਕਿ ਉਹ ਲੋਕ ਮਸੀਹਤ ਦਾ ਵਿਰੋਧ ਕਰ ਤਾਂ ਰਹੇ ਸਨ, ਪਰ ਮਸੀਹਤ ਦੇ ਨਾਲ ਨਾਲ ਉਹ ਖਾਸ ਰੂਪ 'ਚ ਪਰਮੇਸ਼ਵਰ ਦੇ ਦਾਸ ਪ੍ਰੇਰਿਤ ankur narula ਜੀ ਨੂੰ ਟਾਰਗੇਟ ਕਰ ਰਹੇ ਸਨ। ਤੁਸੀਂ ਸੋਚੋ ਇੱਕ ਅਜਿਹਾ ਬੰਦਾ ਜਿਹਦੇ ਕੋ ਸਵਰਗ ਦੀ ਅਥਾਰਟੀ ਹੈ, ਕਿਉਂਕਿ ਪਿਤਾ ਪਰਮੇਸ਼ਵਰ ਪ੍ਰਭੂ ਯੀਸ਼ੂ masih ਦਾ ਪਾਕ ਕਲਾਮ ਕਹਿੰਦਾ ਹੈ ਸਵਰਗ ਤੇ ਧਰਤੀ ਦੀਆਂ ਕੁੰਜੀਆਂ ਮੇਰੇ ਕੋਲ ਨੇ ਤੇ ਮੈਂ ਆਪਣੇ ਜੇ ਅਧਿਕਾਰ ਤੁਹਾਨੂੰ ਦਿੰਨਾ ਵਾਂ, ਤੁਸੀਂ ਜੋ ਇਸ ਧਰਤੀ ਤੇ ਖੋਲੋਗੇ ਸਵਰਗ ਵਿੱਚ ਖੋਲਿਆ ਜਾਵੇਗਾ, ਜੋ ਇਸ ਧਰਤੀ ਤੇ ਬੰਨੋਗੇ ਸਵਰਗ ਵਿੱਚ ਬੰਨਿਆ ਜਾਏਗਾ। ਇੱਕ ਖੁਦਾ ਦਾ ਖਾਦਮ ਜਿਹਦੇ ਕੋਲ ਪਰਮੇਸ਼ਵਰ ਦੀ ਹਾਇਰ ਅਥਾਰਟੀ ਹੈ, ਪਰ ਉਹ ਕਿਸੇ ਨੂੰ ਅਪਸ਼ਬਦ ਨਹੀਂ ਬੋਲ ਰਿਹਾ, ਆਪਣੇ ਮੂੰਹ ਦੇ ਵਿੱਚੋਂ ਕਿਸੇ ਨੂੰ ਕੋਈ ਮਾੜਾ ਵਰਡ ਨਹੀਂ ਬੋਲ ਰਿਹਾ। ਦੂਸਰੀ ਗੱਲ, ਇੱਕ ਐਸਾ ਖੁਦਾ ਦਾ ਖਾਦਮ ਜਿਹਦੀ ਲੱਖਾਂ ਤੇ ਕਰੋੜਾਂ ਲੋਕ ਪੂਰੇ ਵਰਲਡ ਵਾਈਡ ਆਵਾਜ਼ ਸੁਣਦੇ ਹੋਣ, ਪਰ ਉਹ ਸ਼ਾਂਤ ਹੋਵੇ ਇਸ ਵਿਸ਼ੇ ਦੇ ਉੱਤੇ ਕਿ ਲੋਕ ਉਹਦੇ ਪੁਤਲੇ ਸਾੜ ਰਹੇ ਨੇ। ਇਹ ਸਾਰਾ ਕੁਝ ਹੁੰਦਿਆਂ ਹੋਇਆਂ ਵੀ, ਦੇਖਦਿਆਂ ਹੋਇਆਂ ਵੀ, ਜਾਣਦਿਆਂ ਹੋਇਆਂ ਵੀ ਉਹ ਪੁਲਪਿਟ ਦੇ ਉੱਤੇ ਪ੍ਰਚਾਰ ਕਰਨ ਕਿ ਇਹਨਾਂ ਲੋਕਾਂ ਨੂੰ ਮਾਫ ਕਰੋ, ਕਿਉਂਕਿ ਇੱਕ ਦਿਨ ਮੈਂ ਵੀ ਇਹਨਾਂ ਦੀ ਲਿਸਟ ਵਿੱਚ ਹੀ ਸੀ, ਮੈਂ ਵੀ ਵਿਰੋਧ ਕਰ ਰਿਹਾ ਸੀ masih ਲੋਕਾਂ ਦਾ। ਤੁਸੀਂ ਸੋਚੋ ਇੱਕ ਅਜਿਹਾ ਖੁਦਾ ਦਾ ਖਾਦਮ ਜਿਹਦੇ ਕੋਲ ਇੰਨੀ ਪਾਵਰ ਹੋਵੇ ਕਰੋ ਤੇ ਉਹਨਾਂ ਦੇ ਇੱਕ ਵਰਡ ਦੇ ਉੱਤੇ ਲੋਕ ਫਲਾਈਟਸ ਲੈ ਕੇ, ਜਿਸ ਇਨਸਾਨ ਦੇ ਇੱਕ ਵਰਡ ਉੱਤੇ ਲੋਕ ਫਲਾਈਟਸ ਲੈ ਕੇ ਖਾਸ ਮੀਟਿੰਗਸ ਅਟੈਂਡ ਕਰਨ, ਸਤਸੰਗ ਅਟੈਂਡ ਕਰਨ ਆਉਂਦੇ ਹੋਣ, ਉਹ ਵਿਅਕਤੀ ਆਪਣੇ ਮੂੰਹ ਦੇ ਵਿੱਚੋਂ ਇੱਕ ਵੀ ਵਰਡ ਇਹੋ ਜਿਹਾ ਨਾ ਕੱਢੇ ਕਿ ਇਹਨਾਂ ਲੋਕਾਂ ਦਾ ਵਿਰੋਧ ਕਰੋ ਜਿਹੜੇ ਮੇਰਾ ਵਿਰੋਧ ਕਰ ਰਹੇ ਸਨ। ਹੁਣ ਬੜੇ ਸਾਰੇ ਲੋਕ ਕਹਿਣਗੇ ਕਿ ਬੜੇ ਸਾਰੇ ਲੋਕਾਂ ਨੇ ਰੋਸ ਪ੍ਰਦਰਸ਼ਨ ਕੀਤਾ।
ਬਟ ਉਹ ਕਿਸੇ ਦੇ ਕਹਿਣ ਦੇ ਉੱਤੇ ਨਹੀਂ ਕੀਤਾ। ਉਹ ਉਹ ਲੋਕ ਸਨ ਜਿਹੜੇ ਜਾਣਦੇ ਸਨ ਕਿ ਸਾਡਾ ਸੰਵਿਧਾਨਿਕ ਅਧਿਕਾਰ ਹੈ ਜੋ ਮਸੀਹੀਆਂ ਉੱਤੇ ਇਲਜ਼ਾਮ ਲੱਗ ਰਹੇ ਆ ਉਹਦਾ ਜਵਾਬ ਦੇਣਾ, ਕਿਉਂਕਿ ਬਾਈਬਲ ਇੱਕ ਚੀਜ਼ ਦੱਸਦੀ ਹੈ ਕਿ ਮੂਰਖ ਨੂੰ ਉਹਦੀ ਮੂਰਖਤਾ ਦਾ ਜਵਾਬ ਦੇ ਤਾਂ ਕਿ ਉਹ ਆਪਣੇ ਆਪ ਨੂੰ ਬੁੱਧੀਮਾਨ ਨਾ ਸਮਝਣ ਲੱਗ ਪਵੇ। ਤੇ ਇਹ ਕਲਾਮ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਬੀਤੇ ਦਿਨਾਂ ਦੇ ਵਿੱਚ ਲੋਕ ਰੋਸ ਪ੍ਰਦਰਸ਼ਨ ਕਰ ਰਹੇ ਸਨ ਸੜਕਾਂ ਉੱਤੇ ਕਿ ਜੋ ਤੁਸੀਂ ਕਹਿ ਰਹੇ ਹੋ ਉਹ ਰੋਂਗ ਹੈ। ਤੁਸੀਂ ਦੇਖਿਆ ਬੜੀਆਂ ਸਾਰੀਆਂ ਵੀਡੀਓਜ਼, ਇੱਕ ਭੈਣ ਦੀ ਵੀਡੀਓ ਵੀ ਬੜੀ ਵਾਇਰਲ ਹੋ ਰਹੀ ਸੀ ਕਿ ਮੈਂ ਜੱਟ ਸਿੱਖ ਘਰਾਣੇ ਦੇ ਵਿੱਚੋਂ ਆ, ਮੈਂ ਪ੍ਰਭੂ ਯਿਸੂ ਮਸੀਹ ਨੂੰ ਗ੍ਰਹਿਣ ਕੀਤਾ, ਮੇਰੇ ਨਾਲ ਆ ਕੇ ਗੱਲਬਾਤ ਕਰੋ ਕਿ ਤੁਹਾਨੂੰ ਕੀ ਪ੍ਰੋਬਲਮ ਹੈ। ਉਹ ਭੈਣ ਕਹਿ ਰਹੀ ਸੀ। ਬੜੇ ਸਾਰੇ ਲੋਕਾਂ ਨੇ ਆਪਣੀਆਂ ਗਵਾਹੀਆਂ ਇੰਟਰਨੈਟ ਉੱਤੇ ਪੋਸਟ ਕੀਤੀਆਂ, ਬੜੇ ਸਾਰੇ ਲੋਕਾਂ ਨੇ ਸੜਕਾਂ ਉੱਤੇ ਆ ਕੇ ਆਪਣੇ ਰੋਸ਼ ਨੂੰ ਦਿਖਾਇਆ ਕਿ ਤੁਸੀਂ ਲੋਕ ਜਿਹੜੇ ਸਾਨੂੰ ਵਿਕਾਊ ਕਹਿ ਰਹੇ ਹੋ, ਵਿਦੇ ਹੋਏ ਨਹੀਂ ਆ, ਵਿਕੇ ਹੋਏ ਨਹੀਂ ਆ, ਇਹ ਲੋਕ ਝੂਠੇ ਨਹੀਂ ਆ, ਇਹ ਸੱਚੇ ਯਹੋਵਾ ਦੇ ਸੇਵਕ ਨੇ ਤੇ ਸੱਚੇ ਯਹੋਵਾ ਦੇ ਫਾਲੋਅਰ ਨੇ ਜਿਹੜੇ ਪ੍ਰਭੂ ਯਿਸੂ ਮਸੀਹ ਨੂੰ ਫੋਲੋ ਕਰਦੇ ਨੇ। ਉਹਦੇ ਪਿਆਰ ਨੂੰ ਲੋਕ ਦਿਖਾ ਰਹੇ ਸਨ, ਨਾ ਕਿ ਕਿਸੇ ਵਿਅਕਤੀ ਵਿਸ਼ੇਸ਼ ਨੂੰ ਇਹ ਦੱਸ ਰਹੇ ਸਨ ਕਿ ਤੁਸੀਂ ਜੇ ਸਾਨੂੰ ਇੱਟ ਮਾਰੀ ਹੈ ਤੇ ਅਸੀਂ ਤੁਹਾਨੂੰ ਪੱਥਰ ਮਾਰਾਂਗੇ। ਨੋ, ਇਹਦੇ ਵਿੱਚ ਤੁਸੀਂ ਦੇਖਿਆ ਕਿ ਇੱਕ ਦਿਨ ਪਹਿਲਾਂ ਖੁਦਾ ਦੇ ਖਾਦਮ ਪ੍ਰੇਰਿਤ Ankur Narula ਜੀ ਦਾ ਉਹਨਾਂ ਤੇ ਪਰਸਨਲ ਅਟੈਕ ਕਰਦਿਆਂ ਲੋਕਾਂ ਨੇ ਨਾਲ ਉਹਨਾਂ ਦੀ ਵਾਈਫ ਦਾ ਪੁਤਲਾ ਸਾੜਿਆ, ਬਟ ਇਸ ਸਾਰੀ ਗੱਲਬਾਤ 'ਚ ਪਰਮੇਸ਼ਵਰ ਦੇ ਦਾਸ ਨੇ ਉਹਨਾਂ ਨੂੰ ਮਾਫੀ ਦਾ ਪ੍ਰਚਾਰ ਕੀਤਾ। ਇਸ ਤੋਂ ਨੈਕਸਟ ਡੇ Amritsar ਦੇ ਵਿੱਚ ਇੱਕ ਗੁੱਡ ਨਿਊਜ਼ ਮੀਟਿੰਗ ਸੀ, ਜਿਹਦੇ ਵਿੱਚ ਪ੍ਰਭੂ ਦੇ ਦਾਸ ਨੇ ਕਿਹਾ ਕਿ ਇਹਨਾਂ ਲੋਕਾਂ ਨੂੰ ਮਾਫ ਕਰੋ, ਇਹ ਨਹੀਂ ਜਾਣਦੇ ਕੀ ਕਰਦੇ ਪਏ ਨੇ। ਮੈਂ ਵੀ ਇੱਕ ਦਿਨ ਇਹਨਾਂ ਦੀ ਲਿਸਟ 'ਚ ਸੀਗਾ, ਮੈਂ ਵੀ ਮਸੀਹ ਦਾ ਵਿਰੋਧੀ ਸੀ, ਅੱਜ ਪ੍ਰਭੂ ਯਿਸੂ ਮਸੀਹ ਨੇ ਮੈਨੂੰ ਆਪਣੇ ਸੇਵਕ ਦੇ ਰੂਪ ਦੇ ਵਿੱਚ ਚੁਣਿਆ। ਤੇ ਉਹਨਾਂ ਨੇ ਬੜੀ ਵਾਰੀ ਇਹ ਆਪਣੇ ਪ੍ਰਚਾਰ ਦੇ ਵਿੱਚ ਕਿਹਾ ਕਿ ਜੇ ਪੈਸੇ ਦੀ ਗੱਲ ਹੋਵੇ, ਜੇ ਪਾਵਰ ਦੀ ਗੱਲ ਹੋਵੇ, ਜੇ ਰੁਤਬੇ ਦੀ ਗੱਲ ਹੋਵੇ, ਜੇ ਪੋਜੀਸ਼ਨ ਦੀ ਗੱਲ ਹੋਵੇ, ਜੇ ਪਛਾਣ ਦੀ ਗੱਲ ਹੋਵੇ, ਪਰਮੇਸ਼ਵਰ ਨੇ ਮੈਨੂੰ ਸਾਰੀਆਂ ਨਿਆਮਤਾਂ ਦੇ ਨਾਲ ਬਲੈਸ ਕੀਤਾ, ਪਰ ਮੈਂ ਇਹਨਾਂ ਦਾ ਇੱਕ ਪਰਸੈਂਟ ਵੀ ਯੂਜ਼ ਨਹੀਂ ਕਰਦਾ ਆਪਣੇ ਨਿੱਜੀ ਬੈਨੀਫਿਟ ਲਈ। ਤੇ ਅਸੀਂ ਉਸ ਗੱਲਾਂ ਨੂੰ ਸਾਰੀਆਂ ਨੂੰ ਪੂਰਾ ਹੁੰਦਿਆਂ ਦੇਖਿਆ ਕਿ ਪਰਮੇਸ਼ਵਰ ਦੇ ਦਾਸ ਉਹਦੇ ਕਲਾਮ ਦੇ ਵਿੱਚ ਸ਼ਤ ਪ੍ਰਤੀਸ਼ਤ ਖੜੇ ਨੇ ਤੇ ਉਹ ਇੱਕ ਚੰਗੀ ਉਦਾਹਰਣ ਨੇ ਸਾਡੇ ਸਾਰੇ ਮਸੀਹੀਆਂ ਲਈ ਕਿ ਇੱਕ ਚੰਗਾ ਮਸੀਹੀ ਕਿਵੇਂ ਦਾ ਹੁੰਦਾ ਹੈ। ਪ੍ਰਭੂ ਦੇ ਦਾਸ ਪ੍ਰੇਰਿਤ Ankur Narula ਜੀ ਖੁਦਾ ਦਾ ਇੱਕ ਚੰਗਾ ਨਮੂਨਾ ਨੇ। ਅਸੀਂ ਪਰਮੇਸ਼ਵਰ ਦੇ ਸੱਚੇ ਦਿਲੋਂ ਸ਼ੁਕਰਗੁਜ਼ਾਰ ਹਾਂ ਐਸੇ ਅਦਭੁਤ ਖੁਦਾ ਦੇ ਖਾਦਮ ਦੇ ਲਈ ਜਿਹੜੇ ਲੋਕਾਂ ਨੂੰ ਪ੍ਰੀਚ ਕਰ ਰਹੇ ਨੇ ਕਿ ਨਾ ਕਰੋ ਇਹਨਾਂ ਦਾ ਵਿਰੋਧ। ਨੋ, ਸਾਨੂੰ ਲੋੜ ਨਹੀਂ ਹੈ ਇਹਨਾਂ ਦਾ ਵਿਰੋਧ ਕਰਨ ਦੀ, ਇਹਨਾਂ ਲਈ ਪ੍ਰਾਰਥਨਾ ਕਰਨ ਦੀ ਲੋੜ ਹੈ। ਤੁਸੀਂ ਦੇਖੀਆਂ ਉਹਨਾਂ ਦੀਆਂ ਵੀਡੀਓਜ਼, ਤੁਸੀਂ ਇਸ ਸੰਡੇ ਦਾ ਸਰਮਨ ਸੁਣਿਆ ਉਹਨਾਂ ਦਾ, ਉਹ ਦੱਸਦੇ ਨੇ ਕਿ ਇਹ ਵਿਰੋਧ ਸਾਨੂੰ ਅੱਗੇ ਲੈ ਕੇ ਜਾਣ ਲਈ ਆ, ਨਾ ਕਿ ਪਿੱਛੇ ਕਰਨ ਦੇ ਲਈ। ਬਟ ਪ੍ਰਭੂ ਦੀ ਯੋਜਨਾ ਜੋ ਸੀ ਉਹ ਪੂਰੀ ਹੋਈ। At the end of the day ਪ੍ਰਭੂ ਨੇ ਜੋ ਵੀ ਕੀਤਾ ਉਹਨਾਂ ਦੀ ਯੋਜਨਾ ਦੇ ਤਹਿਤ ਹੋਇਆ। ਤੇ ਮਸੀਹ ਲੋਕ ਫੁੱਲ ਆਫ ਐਨਰਜੀ ਨੇ, ਉਹ ਭਰੇ ਹੋਏ ਨੇ ਆਨੰਦ ਦੇ ਨਾਲ, ਖੁਸ਼ੀ ਦੇ ਨਾਲ, ਕਿਉਂਕਿ ਪਰਮੇਸ਼ਰ ਦਾ ਕਲਾਮ ਸਾਨੂੰ ਆਨੰਦਿਤ ਰਹਿਣ ਦੇ ਲਈ ਕਹਿੰਦਾ ਹੈ। ਤੇ ਜੋ ਵੀ ਹੋਇਆ ਪ੍ਰਭੂ ਦੀ ਯੋਜਨਾ ਦੇ ਤਹਿਤ ਹੋਇਆ। ਪ੍ਰਭੂ ਸਾਰੇ ਲੋਕਾਂ ਨੂੰ ਬੁੱਧੀ ਦੇਵੇ ਤੇ ਜਿਨ੍ਹਾਂ ਲੋਕਾਂ ਨੇ ਸਟੈਂਡ ਲਿਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਕਾਰਨ, ਪ੍ਰਭੂ ਨੇ ਉਹਨਾਂ ਨੂੰ ਵੀ ਜਵਾਬ ਦਿੱਤਾ, ਤੇ ਜਿਨ੍ਹਾਂ ਲੋਕਾਂ ਨੇ ਪ੍ਰਾਰਥਨਾਵਾਂ ਕੀਤੀਆਂ ਪ੍ਰਭੂ ਨੇ ਉਹਨਾਂ ਨੂੰ ਵੀ ਜਵਾਬ ਦਿੱਤਾ।
We all are neutral ਤੇ ਅਸੀਂ ਪ੍ਰਾਰਥਨਾਵਾਂ ਕਰਦੇ ਹਾਂ ਉਹਨਾਂ ਸਾਰੇ ਲੋਕਾਂ ਲਈ ਜਿਹੜੇ ਲੋਕ ਵਿਰੋਧ ਕਰ ਰਹੇ ਸਨ ਪ੍ਰਭੂ ਯੀਸ਼ੂ ਮਸੀਹ ਦਾ ਤੇ ਉਹਨਾਂ ਦੀ ਟੀਚਿੰਗ ਦਾ, ਪ੍ਰਭੂ ਦੇ ਦਾਸ ਦਾਸੀਆਂ ਦਾ, ਮਸੀਹੀ ਕਲੀਸਿਆਵਾਂ ਦਾ, ਮਿਰੇਕਲਸ ਦਾ, ਚੰਗਿਆਈਆਂ ਦਾ, ਸਾਰੀਆਂ ਚੀਜ਼ਾਂ ਦਾ ਜਿਹੜੇ ਲੋਕ ਵਿਰੋਧ ਕਰਦੇ ਸਨ, ਅਸੀਂ ਉਹਨਾਂ ਲਈ ਪ੍ਰਾਰਥਨਾਵਾਂ ਕਰਦੇ ਹਾਂ, ਪ੍ਰਭੂ ਉਹਨਾਂ ਨੂੰ ਅਕਲ, ਬੁੱਧੀ, ਸੁਮੱਤ ਬਖਸ਼ਣ ਤੇ ਪ੍ਰਭੂ ਉਹਨਾਂ ਨੂੰ ਵੀ ਉਹੇ ਰੈਲਮ ਦੇ ਵਿੱਚ ਲੈ ਕੇ ਆਣ ਜਿਸ ਰੈਲਮ ਦੇ ਵਿੱਚ ਅਸੀਂ ਜੀ ਰਹੇ ਹਾਂ। ਜੋ ਅਸੀਂ ਐਕਸਪੀਰੀਅੰਸ ਕੀਤਾ, ਮੇਰੀ ਪ੍ਰਾਰਥਨਾ ਹੈ ਪ੍ਰਭੂ ਉਹਨਾਂ ਲੋਕਾਂ ਨੂੰ ਵੀ ਐਕਸਪੀਰੀਅੰਸ ਕਰਾਵੇ, ਕਿਉਂਕਿ ਅਸੀਂ ਉਸ ਵਾਹਿਦ ਪਰਮੇਸ਼ਵਰ ਨੂੰ ਮੰਨਦੇ ਹਾਂ ਤੇ ਜਾਣਦੇ ਹਾਂ ਜਿਹੜਾ ਆਪਣੇ ਸਤਾਨ ਵਾਲਿਆਂ ਦੇ ਮੂਹਰੇ ਆ ਕੇ ਖੜਾ ਹੋ ਜਾਂਦਾ ਹੈ ਤੇ ਉਹਨਾਂ ਨੂੰ ਸਵਾਲ ਕਰਦਾ ਹੈ ਕਿ ਐ ਸਾਊਲ, ਤੂੰ ਮੈਨੂੰ ਕਿਉਂ ਸਤਾਉਂਦਾ ਹੈ? ਅਸੀਂ ਉਸ ਪਰਮੇਸ਼ਵਰ ਨੂੰ ਮੰਨਦੇ ਹਾਂ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਆਪਣੇ ਪਰਮੇਸ਼ਵਰ ਦੇ ਕਿ ਉਹਨੇ ਐਸੇ ਲੋਕਾਂ ਨੂੰ ਆਪਣੇ ਵਿੱਚ ਖੜਿਆ ਕੀਤਾ, ਪਰਮੇਸ਼ਵਰ ਦੇ ਦਾਸ ਪ੍ਰੇਰਿਤ Ankur Narula ਜੀ ਦੇ, ਜਿਹੜੇ ਇੱਕ ਸੰਪੂਰਨ ਉਦਾਹਰਨ ਨੇ ਮਸੀਹੀਅਤ ਦਾ, ਇੱਕ ਚੰਗੀ ਰਿਪਰੈਜ਼ੈਂਟੇਸ਼ਨ ਨੇ ਮਸੀਹੀਅਤ ਕਿਰਦਾਰ ਦੀ। ਤੇ ਅਸੀਂ ਪ੍ਰਭੂ ਦੇ ਦਾਸ ਲਈ ਪਰਮੇਸ਼ਵਰ ਦੇ ਕੋਟੀ-ਕੋਟੀ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਅਜਿਹੇ ਦਾਸ ਨੂੰ ਸਾਡੇ ਵਿੱਚ ਠਹਿਰਾਇਆ ਜੋ ਸਾਨੂੰ ਚੰਗੀ ਸਿੱਖਿਆ ਦਿੰਦੇ ਨੇ ਤੇ ਇੱਕ ਚੰਗੇ ਉਦਾਹਰਨ ਦੇ ਰੂਪ ਦੇ ਵਿੱਚ ਉਹ ਸਾਡੇ ਵਿੱਚ ਹਾਜ਼ਰ ਨੇ ਤੇ ਪਰਮੇਸ਼ਵਰ ਦੇ ਸ਼ੁਕਰਗੁਜ਼ਾਰ ਹਾਂ ਅਸੀਂ। ਇਹਨਾਂ ਸਾਰੀਆਂ ਗੱਲਾਂ ਲਈ ਪ੍ਰਭੂ ਦਾ ਧੰਨਵਾਦ ਕਰਦੇ ਹਾਂ ਜੋ ਪ੍ਰਭੂ ਨੇ ਬੀਤੇ ਦਿਨਾਂ ਦੇ ਵਿੱਚ ਆਪਣੇ ਲੋਕਾਂ 'ਚ ਕੀਤੇ। ਮੇਰਾ ਵਿਸ਼ਵਾਸ ਹੈ ਜਿਹੜੀਆਂ ਮੈਂ ਚੀਜ਼ਾਂ ਬੋਲੀਆਂ, ਤੁਹਾਨੂੰ ਦੱਸੀਆਂ, ਤੁਹਾਨੂੰ ਸਮਝ ਆਈਆਂ ਹੋਣਗੀਆਂ। ਜੋ ਕਰੰਟ ਸਿਨੈਰੀਓ ਚੱਲ ਰਿਹਾ ਸੀ, ਤੁਹਾਨੂੰ ਉਹਦੇ ਬਾਰੇ ਵੀ ਜਾਣਕਾਰੀ ਮਿਲੀ ਹੋਏਗੀ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਣ, ਪ੍ਰਭੂ ਤੁਹਾਡੇ ਸਾਰਿਆਂ ਦੇ ਨਾਲ ਹੋਣ। ਆਮੀਨ, ਆਮੀਨ ਔਰ ਆਮੀਨ। Thank you.